ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬੀ ਪੈਡਾਗੋਗੀ ਦੀ ਇੱਕ ਹੋਰ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਭਾਸ਼ਾ ਕੌਸ਼ਲ, ਠੀਕ ਹੈ ਜੀ, ਲੈਂਗੁਏਜ ਸਕਿੱਲਸ। ਬਹੁਤ ਜ਼ਿਆਦਾ ਮਹੱਤਵਪੂਰਨ ਟੌਪਿਕ ਹੈ ਜੀ ਤੁਹਾਡੇ ਪੀ ਐਸ ਟੈਟ ਲਈ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖਣਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀਆਂ ਕਲਾਸ ਤੋਂ ਬਾਅਦ ਮੈਂ ਪੀ ਡੀ ਐਫ ਹੈ ਜਿਹੜੀ ਉਹ ਆਪਣਾ ਜਿਹੜਾ ਚੈ ਟੈਲੀਗ੍ਰਾਮ ਚੈਨਲ ਹੈ ਜੀ ਉਹ 'ਤੇ ਸੈਂਡ ਕਰ ਦੇਣਾ, ਠੀਕ ਹੈ ਜੀ। ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰਕੇ ਕੀ ਹੈ ਪੜ੍ਹ ਸਕਦੇ ਹੋ, ਠੀਕ ਹੈ ਜੀ। ਸੋ ਅੱਜ ਆਪਾਂ ਟੋਪ ਜਿਹੜੇ ਥਰਟੀ ਨੇ ਆਪਣੇ, ਠੀਕ ਹੈ, ਤੀਹ ਆਪਾਂ ਐਮ ਸੀ ਕਿਊਜ਼ ਲੈ ਕੇ ਆਏ ਹਾਂ, ਜਿਹਦੇ ਨਾਲ ਅੱਜ ਆਪਣਾ ਪੂਰੀ ਇਹ ਕੀ ਹੈ ਟੌਪਿਕ ਕੀ ਹੈ ਖਤਮ ਹੋ ਜਾਊਗਾ, ਠੀਕ ਹੈ ਜੀ। ਸੋ ਕਲਾਸ ਤੱਕ ਐਂਡ ਤੱਕ ਬਣੇ ਰਹਿਣਾ ਜੀ। ਆਹ ਫਸਟ ਕੁਐਸਚਨ 'ਤੇ ਚੱਲਦੇ ਹਾਂ ਜੀ। ਪਹਿਲਾ ਕੁਐਸਚਨ ਦੇਖੋ ਅੱਜ ਦਾ ਹੀ, ਭਾਸ਼ਾ ਸਿੱਖਿਆ ਵਿੱਚ ਬੱਚਾ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਿਵੇਂ ਕਰਦਾ ਹੈ, ਠੀਕ ਹੈ ਜੀ। ਫਸਟ ਹੈਗਾ ਜੀ ਬੋਲ ਕੇ, ਸੈਕਿੰਡ ਹੈਗਾ ਪੜ੍ਹ ਕੇ, ਥਰਡ ਹੈਗਾ ਲਿਖ ਕੇ, ਫੋਰਥ ਹੈਗਾ ਸੁਣ ਕੇ, ਬੋਲ ਕੇ, ਪੜ੍ਹ ਕੇ ਅਤੇ ਲਿਖ ਕੇ, ਠੀਕ ਹੈ ਜੀ। ਵੀ ਜਿਹੜਾ ਇੱਕ ਬੱਚਾ ਹੈ ਜੀ, ਉਹ ਜਿਹੜੇ ਉਹਦੇ ਲੈਂਗੁਏਜ ਐਜੂਕੇਸ਼ਨ ਵਿੱਚ ਹੈ ਜੀ, ਉਹ ਜਿਹੜੇ ਆਪਣੇ ਉਹਦੇ ਥਾਊਟ ਹੁੰਦੇ ਨੇ, ਜਿਹਨੂੰ ਆਪਾਂ ਵਿਚਾਰ ਕਹਿੰਦੇ, ਉਹਨਾਂ ਦਾ ਆਦਾਨ ਪ੍ਰਦਾਨ ਕਿਵੇਂ ਕਰਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ। ਫੋਰਥ ਆ ਜਾਊਗਾ ਵੀ ਦੇਖੋ ਪਹਿਲਾਂ ਸੁਣਦਾ, ਫਿਰ ਕੀ ਹੈ ਬੋਲ ਕੇ, ਫਿਰ ਪੜ੍ਹ ਕੇ ਅਤੇ ਲਿਖ ਕੇ, ਠੀਕ ਹੈ ਜੀ। ਉਹ ਕੀ ਹੈ ਆਪਦੇ ਵਿਚਾਰਾਂ ਦਾ ਕੀ ਹੈ ਆਦਾਨ ਪ੍ਰਦਾਨ ਕਰਦਾ, ਠੀਕ ਹੈ ਜੀ, ਇੱਕ ਲੈਂਗੁਏਜ, ਇੱਕ ਭਾਸ਼ਾ ਵਿੱਚ ਬੱਚਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਸੈਕਿੰਡ ਕੁਐਸਚਨ ਦੇਖੋ ਜੀ, ਭਾਸ਼ਾ ਸਿੱਖਿਆ ਦਾ ਮੁੱਖ ਉਦੇਸ਼ ਹੈ ਬੱਚਿਆਂ ਨੂੰ ਪੜ੍ਹਨਾ ਸਿਖਾਉਣਾ, ਸੈਕਿੰਡ ਹੈ ਲਿਖਣਾ ਸਿਖਾਉਣਾ, ਥਰਡ ਹੈ ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨ ਕਰਨਾ, ਫੋਰਥ ਹੈਗੇ ਜੀ ਲੇਖ ਲਿਖਣਾ ਸਿਖਾਉਣਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨ ਕਰਨਾ, ਠੀਕ ਹੈ ਜੀ। ਵੀ ਜਿਹੜੇ ਇੱਕ ਆਪਣਾ ਲੈਂਗੁਏਜ ਦਾ ਮੁੱਖ ਉਦੇਸ਼ ਹੁੰਦਾ, ਠੀਕ ਹੈ, ਜਿਹੜੀ ਆਪਾਂ ਲੈਂਗੁਏਜ ਦੀ ਐਜੂਕੇਸ਼ਨ ਦਿੰਦੇ ਹਾਂ ਜਾਂ ਸਿੱਖਿਆ ਦਿੰਦੇ ਹਾਂ, ਉਹਦਾ ਮੁੱਖ ਉਦੇਸ਼ ਹੁੰਦਾ ਵੀ ਜਿਹੜੇ ਉਸ ਲੈਂਗੁਏਜ ਦੇ, ਉਸ ਭਾਸ਼ਾ ਦੇ ਸਾਰੇ ਜਿਹੜੇ ਕੌਸ਼ਲ ਨੇ, ਠੀਕ ਹੈ ਜੀ, ਉਹਨਾਂ ਵਿੱਚ ਕੀ ਹੈ ਨਿਪੁੰਨਤਾ ਹਾਸਿਲ ਕਰਵਾਉਣਾ ਜਾਂ ਕਰਨਾ ਬੱਚੇ ਨੂੰ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਥਰਡ। ਤੀਜਾ ਕੁਐਸਚਨ ਦੇਖੋ ਜੀ, ਕਿਸੇ ਦੂਸਰੇ ਵਿਅਕਤੀ ਦੁਆਰਾ ਉਚਾਰਨ ਧੁਨੀਆਂ, ਸ਼ਬਦਾਂ, ਭਾਵਾਂ ਅਤੇ ਵਿਚਾਰਾਂ ਨੂੰ ਕੰਨਾਂ ਨਾਲ ਸੁਣ ਕੇ ਅਰਥ ਗ੍ਰਹਿਣ ਕਰਨ ਦੀ ਕਿਰਿਆ ਨੂੰ ਭਾਸ਼ਾ ਦਾ ਕਿਹੜਾ ਕੌਸ਼ਲ ਕਹਿੰਦੇ ਹਨ? ਠੀਕ ਹੈ ਜੀ। ਵੀ ਉਹ ਕਿਹੜੀ ਕਿਰਿਆ ਜਿਹਦੇ ਨਾਲ, ਕਿਹੜਾ ਕੌਸ਼ਲ ਹੈਗਾ ਜਿਹਦੇ ਰਾਹੀਂ ਕਿਹੜਾ ਦੂਸਰਾ ਵਿਅਕਤੀ ਹੈ ਉਹ ਕੀ ਹੈ, ਪਹਿਲੀ ਗੱਲ ਉਚਾਰਨ ਧੁਨੀਆਂ, ਸ਼ਬਦਾਂ, ਭਾਵਾਂ ਅਤੇ ਵਿਚਾਰਾਂ ਨੂੰ ਕਿ ਕੰਨਾਂ ਨਾਲ ਸੁਣ ਕੇ ਅਰਥ ਗ੍ਰਹਿਣ ਕਰਨ ਦੀ ਕਿਰਿਆ ਨੂੰ ਆਪਾਂ ਵੀ ਭਾਸ਼ਾ ਦਾ ਕਿਹੜਾ ਕੌਸ਼ਲ ਕਹਿੰਦੇ ਹਾਂ? ਫਸਟ ਹੈਗਾ ਜੀ ਸਮਝਣਾ, ਸੈਕਿੰਡ ਹੈਗਾ ਸੁਣਨਾ, ਥਰਡ ਹੈਗਾ ਬੋਲਣਾ, ਫੋਰਥ ਹੈਗਾ ਸੁਣਨਾ ਅਤੇ ਸਮਝਣਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ। ਵੀ ਜਦੋਂ ਇੱਕ ਦੂਜਾ ਵਿਅਕਤੀ ਹੈ, ਉਹ ਕੀ ਹੈ, ਜਦੋਂ ਉਚਾਰਨ ਧੁਨੀਆਂ, ਸ਼ਬਦਾਂ ਤੇ ਵਿਚਾਰਾਂ ਨੂੰ ਕੀ ਹੈ, ਕੰਨਾਂ ਨਾਲ ਸੁਣ ਕੇ ਅਰਥ ਗ੍ਰਹਿਣ ਕਰਨ ਦੀ ਕਿਰਿਆ ਨੂੰ ਆਪਾਂ ਕੀ ਕਹਿੰਦੇ ਹਾਂ? ਪਹਿਲੀ ਗੱਲ ਸੁਣਨਾ, ਸੁਣ ਕੇ ਕੀ ਹੈ, ਸਮਝਣਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਚੌਥਾ ਕੁਐਸਚਨ ਦੇਖੋ ਜੀ, ਕਹਿੰਦਾ ਜੇਕਰ ਬੱਚੇ ਨੂੰ ਜਨਮ ਸਮੇਂ ਤੋਂ ਹੀ ਸਮਾਜ ਤੋਂ ਵੱਖ ਕਰ ਦਿੱਤਾ ਜਾਵੇ ਤਾਂ ਕੀ ਉਹ ਭਾਸ਼ਾ ਸਿੱਖ ਸਕੇਗਾ? ਫਸਟ ਹੈਗਾ ਬਿਲਕੁਲ ਨਹੀਂ, ਸੈਕਿੰਡ ਹੈਗਾ ਸਿੱਖ ਸਕੇਗਾ, ਥਰਡ ਹੈਗਾ ਬੋਲ ਸਕੇਗਾ, ਫੋਰਥ ਹੈਗਾ ਸਿਰਫ ਲਿਖ ਸਕੇਗਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਵੀ ਆਪਾਂ ਜੇ ਜਨਮ ਤੋਂ ਹੀ ਬੱਚੇ ਨੂੰ ਸੁਸਾਇਟੀ ਤੋਂ ਕੀ ਅਲੱਗ ਕਰ ਦਾਂਗੇ, ਠੀਕ ਹੈ ਜੀ, ਤਾਂ ਕੀ ਕਹਿੰਦਾ ਵੀ ਉਹ ਭਾਸ਼ਾ ਸਿੱਖ ਸਕੇਗਾ ਕਦੇ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ, ਬਿਲਕੁਲ ਨਹੀਂ, ਠੀਕ ਹੈ ਜੀ, ਕਿਉਂਕਿ ਇੱਕ ਸੁਸਾਇਟੀ ਜਾਂ ਸਮਾਜ ਵਿੱਚ ਰਹਿ ਕੇ ਬੱਚਾ ਕੀ ਭਾਸ਼ਾ ਨੂੰ ਸਿੱਖ ਸਕਦਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਫਸਟ ਜੀ। ਫਿਫਥ ਨੰਬਰ ਕੁਐਸਚਨ ਦੇਖੋ ਜੀ, ਭਾਸ਼ਾ ਸਿੱਖਣ ਦਾ ਪਹਿਲਾ ਪੜਾਅ ਹੈ ਅੱਖਰਾਂ ਦੀ ਪਹਿਚਾਣ, ਸ਼ਬਦਾਂ ਦੀ ਸਮਝ, ਭਾਸ਼ਾ ਦੇ ਭਿੰਨ ਭਿੰਨ ਤੱਤਾਂ ਦੇ ਗਿਆਨ ਨੂੰ ਗ੍ਰਹਿਣ ਕਰਨਾ, ਫੋਰਥ ਹੈਗਾ ਜੀ ਵਾਕ ਦੀ ਸਮਝ, ਠੀਕ ਹੈ ਜੀ। ਵੀ ਭਾਸ਼ਾ ਦਾ ਜਿਹੜਾ ਸਭ ਤੋਂ ਪਹਿਲਾ ਫੜਾ ਪੜਾਅ ਹੈ, ਠੀਕ ਹੈ ਜੀ, ਇਹ ਸਟੇਜ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ ਜੀ ਜਾਂ ਕੀ ਹੁੰਦੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਭਾਸ਼ਾ ਦੇ ਭਿੰਨ ਭਿੰਨ ਤੱਤਾਂ ਦੇ ਗਿਆਨ ਨੂੰ ਗ੍ਰਹਿਣ ਕਰਨਾ, ਠੀਕ ਹੈ ਜੀ। ਜਦ ਆਪਾਂ ਭਾਸ਼ਾ ਦੇ ਅਲੱਗ-ਅਲੱਗ ਜਿਹੜੇ ਉਹਦੇ ਭਿੰਨ ਭਿੰਨ ਜਿਹੜੇ ਐਲੀਮੈਂਟ ਜਾਂ ਤੱਤ ਨੇ, ਜਦ ਆਪਾਂ ਉਹਨਾਂ ਨੂੰ ਜਾਣਾਂਗੇ ਤਾਂ ਹੀ ਆਪਾਂ ਕੀ ਹੈ ਕਿਸੇ ਭਾਸ਼ਾ ਸਿੱਖਣ ਦਾ ਆਪਣਾ ਉਹ ਪਹਿਲਾ ਪੜਾਅ ਹੁੰਦਾ, ਠੀਕ ਹੈ, ਜਦ ਆਪਾਂ ਸਿੰਬਲ ਜਾਣਦੇ ਹਾਂ, ਕਹਿਣ ਦਾ ਮੀਨਿੰਗ ਉਸ ਭਾਸ਼ਾ ਦੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ। ਸਿਕਸ ਨੰਬਰ ਕੁਐਸਚਨ ਦੇਖੋ ਜੀ, ਬੱਚਾ ਸ਼ੁੱਧ ਤਾਂ ਹੀ ਲਿਖ ਸਕਦਾ ਜੇਕਰ ਉਹ ਧਿਆਨ ਨਾਲ, ਫਸਟ ਹੈ ਜੀ ਸੁਣ, ਸੈਕਿੰਡ ਹੈ ਸੁਣ ਤੇ ਸਮਝ, ਥਰਡ ਹੈਗਾ ਸ਼ਬਦ ਦੇ ਅਰਥ ਗ੍ਰਹਿਣ ਕਰੇ, ਫੋਰਥ ਹੈਗਾ ਵਿਆਕਰਨ ਨੂੰ ਸਮਝੇ, ਠੀਕ ਹੈ ਜੀ। ਵੀ ਇੱਕ ਬੱਚਾ ਸ਼ੁੱਧ ਤਾਂ ਹੀ ਲਿਖ ਸਕਦਾ ਜੇ ਉਸਨੂੰ ਕਾਹਦਾ ਗਿਆਨ ਹੋਵੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ, ਸੁਣੇ ਤੇ ਸਮਝੇ, ਠੀਕ ਹੈ ਜੀ। ਜੇ ਕਹਿੰਦਾ ਆਪਾਂ ਬੱਚਾ ਬੋਲ ਕੇ ਉਹ ਭਾਸ਼ਾ ਨੂੰ ਪਹਿਲੀ ਗੱਲ ਤਾਂ ਸੁਣੇ ਧਿਆਨ ਨਾਲ, ਫਿਰ ਕੀ ਉਹਨੂੰ ਸਮਝੇ, ਤਾਂ ਹੀ ਉਹ ਕੀ ਹੈ ਲਿਖ ਸਕਦਾ ਵਧੀਆ ਸ਼ੁੱਧ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਸੱਤਵਾਂ ਕੁਐਸਚਨ ਦੇਖੋ ਜੀ, ਚੰਗੇ ਸੁਣਨ ਤੇ ਸਮਝਣ ਕੌਸ਼ਲ ਦੇ ਵਿਕਾਸ ਲਈ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ, ਫਸਟ ਹੈਗਾ ਚੰਗਾ ਸੁਣਨਾ ਸਿਖਾਵੇ, ਸੈਕਿੰਡ ਹੈਗਾ ਚੰਗਾ ਸਮਝਣਾ ਸਿਖਾਵੇ, ਥਰਡ ਹੈਗਾ ਪਿਆਰ ਨਾਲ ਬੋਲਣਾ ਸਿਖਾਵੇ, ਫੋਰਥ ਹੈਗਾ ਸੁਣਨ ਕੌਸ਼ਲ ਦੇ ਅਭਿਆਸ ਤੇ ਵਿਕਾਸ, ਠੀਕ ਹੈ ਜੀ। ਵੀ ਜੇ ਆਪਾਂ ਨੇ ਇੱਕ ਬੱਚੇ ਨੂੰ ਕੀ ਹੈ ਚੰਗਾ ਉਹਦੇ ਕਿਹਦੇ ਵਿੱਚ ਆਪਾਂ ਨਿਪੁੰਨ ਕਰਨਾ ਜੀ ਜਾਂ ਵੀ ਉਹਦੇ ਡਿਵੈਲਪ ਕਰਨਾ ਸੁਣਨ ਤੇ ਸਮਝਣ ਕੌਸ਼ਲ, ਠੀਕ ਹੈ ਜੀ, ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਵੀ ਸੁਣਨ ਕੌਸ਼ਲਾਂ ਦੇ ਅਭਿਆਸ ਤੇ ਵਿਕਾਸ, ਠੀਕ ਹੈ ਜੀ। ਆਪਾਂ ਨੂੰ ਜਿਹੜੇ ਉਹਦੇ ਸੁਣਨ ਕੌਸ਼ਲ ਨੇ, ਠੀਕ ਹੈ ਜੀ, ਉਹਨਾਂ ਦੀ ਇੱਕ ਤਾਂ ਉਹਨੂੰ ਪ੍ਰੈਕਟਿਸ ਕਰਵਾਉਣੀ ਚਾਹੀਦੀ ਹੈ, then ਕੀ ਹੈ ਉਹਦੇ ਵਿੱਚ ਕੀ ਹੈ ਡਿਵੈਲਪਮੈਂਟ ਕਰਵਾਉਣਾ ਚਾਹੀਦਾ, ਠੀਕ ਹੈ ਜੀ, ਕੌਸ਼ਲਾਂ ਦਾ, ਸੁਣਨ ਕੌਸ਼ਲ, ਤਾਂ ਹੀ ਇੱਕ ਬੱਚਾ ਕੀ ਹੈ ਸੁਣਨ ਤੇ ਸਮਝਣ ਕੌਸ਼ਲ ਵਿੱਚ ਵਿਕਾਸ ਕਰ ਸਕਦਾ, ਠੀਕ ਹੈ। ਤੇ ਆਨਸਰ ਆ ਜਾਊਗਾ ਜੀ ਫੋਰਥ।
ਅੱਠਵਾਂ ਕੁਐਸਚਨ ਦੇਖੋ ਜੀ, ਮੌਖਿਕ ਪ੍ਰਗਟਾਅ ਲਈ ਵਰਤੀਆਂ ਜਾਂਦੀਆਂ ਧੁਨੀਆਂ ਕੀ ਹੁੰਦੀਆਂ ਨੇ ਜੀ? ਫਸਟ ਹੈ ਅਧਿਆਪਕ ਨੇ ਬਣਾਈਆਂ ਹੁੰਦੀਆਂ ਨੇ, ਸੈਕਿੰਡ ਹੈ ਸਮਾਜ ਦੁਆਰਾ ਪ੍ਰਮਾਣਿਤ ਹੁੰਦੀਆਂ ਨੇ, ਥਰਡ ਹੈਗਾ ਸਕੂਲ ਤਿਆਰ ਕਰਦਾ ਹੈ, ਫੋਰਥ ਹੈਗਾ ਭਾਸ਼ਾ ਵਿਗਿਆਨੀ ਤਿਆਰ ਕਰਦੇ ਹਨ ਅਤੇ ਪ੍ਰਵਾਨਿਤ ਕਰਦੇ ਹਨ। ਠੀਕ ਹੈ ਜੀ, ਵੀ ਜਿਹੜੇ ਆਪਣੇ ਮੌਖਿਕ ਪ੍ਰਗਟਾਅ ਹੁੰਦੇ ਨੇ ਉਹਦੀ ਜਿਹੜੀਆਂ ਵਰਤੀ ਜਾਂਦੀਆਂ ਧੁਨੀਆਂ ਨੇ ਜੀ, ਉਹ ਕੀ ਹੁੰਦੀਆਂ ਨੇ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਸਮਾਜ ਦੁਆਰਾ ਪ੍ਰਮਾਣਿਤ ਹੁੰਦੀਆਂ। ਠੀਕ ਹੈ ਜੀ, ਜੋ ਵੀ ਆਪਾਂ ਧੁਨੀਆਂ ਜਾਂ ਸਾਊਂਡ ਵਰਤਦੇ ਹਾਂ, ਠੀਕ ਹੈ ਜੀ, ਉਹ ਕੀ ਹੈ ਜਿਹੜੇ ਆਪਣੀ ਸੁਸਾਇਟੀ ਹੋ ਗਈ ਜਾਂ ਸਮਾਜ ਹੋ ਗਿਆ, ਉਹਦੇ ਵਿੱਚ ਜਿਹੜੀ ਪਰਮਾ ਪ੍ਰਵਾਨਿਤ, ਠੀਕ ਹੈ ਜੀ, ਜਿਹਨੂੰ ਆਪਾਂ ਪ੍ਰਮਾਣਿਕ ਵੀ ਕਹਿ ਸਕਦੇ ਹਾਂ, ਉਹ ਹੁੰਦੀਆਂ ਨੇ। ਠੀਕ ਹੈ, ਜਿਹੜੀ ਆਪਾਂ ਮੌਖਿਕ ਪ੍ਰਗਟਾਅ ਕਰਦੇ ਹਾਂ, ਠੀਕ ਹੈ ਜੀ, ਤਾਂ ਉਹ ਧੁਨੀਆਂ ਆਪਾਂ ਕੀ ਕਹਿੰਦੇ ਹਾਂ? ਸੁਸਾਇਟੀ ਦੁਆਰਾ ਪ੍ਰਮਾਣਿਤ ਹੁੰਦੀਆਂ ਨੇ। ਠੀਕ ਹੈ ਜੀ, ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਨਾਈਨਥ ਨੰਬਰ ਕੁਐਸਚਨ ਦੇਖੋ ਜੀ, ਪ੍ਰਭਾਵਸ਼ਾਲੀ ਸੁਣਨ ਲਈ ਇਹ ਸ਼ਰਤ ਹੈ ਜੀ, ਇਹ ਸ਼ਰਤ ਪੂਰੀ ਹੋਣੀ ਚਾਹੀਦੀ ਹੈ ਕਿ ਜੋ ਸੁਣਿਆ ਜਾਵੇ ਸੱਚ ਮੰਨਿਆ ਜਾਵੇ, ਸੁਣਾਉਣ ਵਾਲਾ ਚੰਗਾ ਬੁਲਾਰਾ ਹੋਵੇ, ਥਰਡ ਹੈ ਕਿ ਜੋ ਸੁਣਿਆ ਜਾਵੇ ਉਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ, ਫੋਰਥ ਹੈ ਕਿ ਜੋ ਸਮਝਿਆ ਜਾਵੇ ਉਸ ਨੂੰ ਪੂਰੀ ਤਰ੍ਹਾਂ ਸੁਣਿਆ ਜਾਵੇ। ਠੀਕ ਹੈ ਜੀ, ਵੀ ਆਪਾਂ ਨੇ ਇੱਕ ਜਿਹੜੀ ਪ੍ਰਭਾਵਸ਼ਾਲੀ ਸੁਣਨਾ ਹੈ ਜੀ, ਉਹਦੇ ਲਈ ਆਪਾਂ ਨੂੰ ਕਿਹੜੀ ਜਿਹੜੀ ਸ਼ਰਤ ਹੈਗੀ, ਠੀਕ ਹੈ ਜੀ, ਆਹ ਸ਼ਬਦ ਸ਼ਰਤ ਹੈ ਜੀ, ਇਹ ਥੋੜ੍ਹਾ ਮਿਸਟੇਕ ਹੈ, ਇਹ ਸ਼ਰਤ ਹੈ, ਠੀਕ ਹੈ, ਸ਼ਰਤ, ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ, ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਵੀ ਕੀ ਹੈ ਜੋ ਸੁਣਿਆ ਜਾਵੇ ਉਸਨੂੰ ਪੂਰੀ ਤਰ੍ਹਾਂ ਕੀ ਹੈ ਸਮਝਿਆ ਜਾਵੇ। ਠੀਕ ਹੈ ਜੀ, ਕਹਿਣ ਦਾ ਮੀਨਿੰਗ ਇੱਕ ਪ੍ਰਭਾਵਸ਼ਾਲੀ ਸੁਣਨ ਲਈ ਆਪਾਂ ਨੂੰ ਕੀ ਸ਼ਰਤ ਹੋਣੀ ਚਾਹੀਦੀ ਹੈ? ਪਹਿਲੀ ਗੱਲ ਤਾਂ ਉਹਨੂੰ ਸੁਣਿਆ ਧਿਆਨ ਨਾਲ ਜਾਵੇ, ਫਿਰ ਉਹਨੂੰ ਪੂਰੀ ਤਰ੍ਹਾਂ ਸਮਝਿਆ ਵੀ ਧਿਆਨ ਨਾਲ ਜਾਵੇ। ਠੀਕ ਹੈ, ਤਾਂ ਆਨਸਰ ਆ ਜਾਊਗਾ ਜੀ ਥਰਡ। ਦਸਵਾਂ ਕੁਐਸਚਨ ਦੇਖੋ ਜੀ, ਆਦਰਸ਼ ਵਾਰਤਾਲਾਪ ਦੇ ਗੁਣ ਹੋਣੇ ਚਾਹੀਦੇ ਹਨ ਕਿ ਉਹ ਸ਼ੁੱਧ ਤੇ ਸਪਸ਼ਟ ਉਚਾਰਨ ਵਿੱਚ ਹੋਵੇ, ਸੈਕਿੰਡ ਹੈ ਮੌਕੇ ਅਨੁਸਾਰ ਹੋਵੇ, ਥਰਡ ਹੈ ਬੁਲਾਰੇ ਤੇ ਸੁਣਨ ਵਾਲੇ ਵਿਚਕਾਰ ਹੋਵੇ, ਜਾਂ ਫੋਰਥ ਹੈਗਾ ਉਪਰੋਕਤ ਸਾਰੇ। ਠੀਕ ਹੈ ਜੀ, ਵੀ ਜਿਹੜਾ ਕਿ ਆਪਣਾ ਆਦਰਸ਼ ਵਾਰਤਾਲਾਪ ਹੈ, ਠੀਕ ਹੈ, ਕਮਿਊਨੀਕੇਸ਼ਨ ਆਪਣੀ, ਉਹਦੇ ਵਿੱਚ ਕੀ ਗੁਣ ਹੋਣੇ ਚਾਹੀਦੇ ਨੇ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸ਼ੁੱਧ ਤੇ ਸਪਸ਼ਟ ਉਚਾਰਨ ਹੋਵੇ। ਠੀਕ ਹੈ ਜੀ, ਜੇ ਆਪਾਂ ਨੇ ਵਧੀਆ ਵਾਰਤਾ ਜਾਂ ਆਦਰਸ਼ ਵਾਰਤਾਲਾਪ ਕਰਨੀ ਹੈ, ਉਹਦੇ ਲਈ ਜਿਹੜੀ ਆਪਣਾ ਇੱਕ ਉਚਾਰਨ ਲਹਿਜਾ ਹੈਗਾ ਜਾਂ ਸਪਸ਼ਟ ਸੁਣ ਮਤਲਬ ਸਪਸ਼ਟ ਅਤੇ ਸ਼ੁੱਧ ਕੀ ਉਚਾਰਨ ਹੋਣਾ ਚਾਹੀਦਾ। ਠੀਕ ਹੈ ਜੀ, ਜਿਹੜੀ ਆਪਣੀ ਆਪਾਂ ਧੁਨੀਆਂ ਉਚਾਰਨ ਕਰਦੇ ਹਾਂ, ਪਹਿਲੀ ਗੱਲ ਉਹ ਸ਼ੁੱਧ ਹੋਣੀ ਚਾਹੀਦੀਆਂ ਨੇ, ਸੈਕਿੰਡ ਉਹ ਕੀ ਸਪਸ਼ਟ ਹੋਣੀ ਚਾਹੀਦੀਆਂ। ਠੀਕ ਹੈ, ਤਾਂ ਆਨਸਰ ਆ ਜਾਊਗਾ ਫਸਟ ਹੀ। ਗਿਆਰ੍ਹਵਾਂ ਕੁਐਸਚਨ ਦੇਖੋ ਜੀ, ਮੌਖਿਕ ਪ੍ਰਗਟਾਅ ਦੇ ਅਭਿਆਸ ਲਈ ਬੱਚੇ ਨੂੰ ਸਮਾਜ ਵਿੱਚ ਲੈ ਲੈ ਕੇ ਜਾਇਆ ਜਾਵੇ, ਸੈਕਿੰਡ ਹੈ ਘਰ ਵਿੱਚ ਬੋਲਣਾ ਸਿਖਾਇਆ ਜਾਵੇ, ਥਰਡ ਅਧਿਆਪਕ ਨਾਲ ਅਦਬ ਨਾਲ ਗੱਲ ਕੀਤੀ ਜਾਵੇ, ਫੋਰਥ ਹੈਗਾ ਸ਼੍ਰੇਣੀ ਵਿੱਚ ਸੁਤੰਤਰ ਸਵੈ ਪ੍ਰਗਟਾਵੇ ਦੇ ਮੌਕੇ ਪ੍ਰਦਾਨ ਕੀਤੇ ਜਾਣ। ਠੀਕ ਹੈ ਜੀ, ਵੀ ਜਦੋਂ ਆਪਾਂ ਇੱਕ ਬੱਚੇ ਨੂੰ ਕੀ ਹੈ ਜਿਹੜਾ ਮੌਖਿਕ ਪ੍ਰਗਟਾਅ ਦੇ ਆਪਣੇ ਅਭਿਆਸ ਕਰਵਾਉਣੇ ਨੇ ਜੀ, ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ? ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਸ਼੍ਰੇਣੀ ਵਿੱਚ ਸੁਤੰਤਰ ਸਵੈ ਪ੍ਰਗਟਾਵੇ ਦੇ ਮੌਕੇ ਪ੍ਰਦਾਨ ਕੀਤੇ ਜਾਣ, ਠੀਕ ਹੈ ਜੀ। ਵੀ ਆਪਾਂ ਇੱਕ ਬੱਚੇ ਨੂੰ ਕੀ ਹੈਗਾ, ਪੂਰੀ ਆਜ਼ਾਦੀ ਦੇਣੀ ਹੈ ਵੀ ਉਹ ਆਪਦੇ ਜਿਹੜੇ ਭਾਵ ਨੇ ਉਹਦੇ ਜਾਂ ਉਹਦੇ ਸਵੈ ਉਹਦੇ ਵਿੱਚ ਕੀ ਚੱਲ ਰਿਹਾ ਮਨ 'ਚ, ਉਹ ਕੀ ਹੈ ਸ਼੍ਰੇਣੀ ਵਿੱਚ ਸੁਤੰਤਰ ਜਾਂ ਕੀ ਹੈ ਜਿਹੜੀ ਡੈਮੋਕ੍ਰੇਸੀ ਤਰੀਕੇ ਨਾਲ ਕੀ ਆਪਦੇ ਥੋਟ ਜਾਂ ਆਪਦੇ ਵਿਚਾਰ ਦੱਸ ਸਕੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਬਾਰ੍ਹਵਾਂ ਕੁਐਸਚਨ ਦੇਖੋ ਜੀ, ਉਹ ਕਿਹੜੀ ਪ੍ਰਯੋਗਤਾ ਹੈ ਜਿਸ ਵਿੱਚ ਸੁਣਨ ਅਤੇ ਬੋਲਚਾਲ ਭਾਸ਼ਾ ਕੌਸ਼ਲਾਂ ਦਾ ਅਭਿਆਸ ਇੱਕੋ ਸਮੇਂ ਹੁੰਦਾ? ਠੀਕ ਹੈ ਜੀ। ਵੀ ਉਹ ਕਿਹੜੀ ਆਪਣੀ ਜੀ ਪ੍ਰਯੋਗਿਤਾ ਹੈ ਜਿਹਦੇ ਵਿੱਚ ਜਿਹੜਾ ਸੁਣਨਾ ਅਤੇ ਬੋਲਚਾਲ ਹੈ, ਉਹ ਕਹਿੰਦਾ ਕੌਸ਼ਲਾਂ ਦਾ ਅਭਿਆਸ ਇੱਕੋ ਸਮੇਂ ਹੁੰਦਾ ਹੈ। ਫਸਟ ਹੈਗਾ ਜੀ ਭਾਸ਼ਣ, ਸੈਕਿੰਡ ਹੈਗਾ ਵਾਦ ਵਿਵਾਦ, ਥਰਡ ਹੈਗਾ ਵਾਰਤਾਲਾਪ, ਫੋਰਥ ਹੈਗਾ ਸ਼੍ਰੇਣੀ ਦੇ ਲੈਕਚਰ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵਾਦ ਵਿਵਾਦ, ਠੀਕ ਹੈ ਜੀ। ਕਿਉਂਕਿ ਦੇਖੋ ਵਾਦ ਵਿਵਾਦ 'ਚ ਆਪਾਂ ਸੁਣਦੇ ਵੀ ਹਾਂ, ਠੀਕ ਹੈ ਜੀ, ਅਤੇ ਨਾਲ ਦੀ ਨਾਲ ਕੀ ਆਪਣੀ ਗੱਲਬਾਤ ਵੀ ਹੁੰਦੀ ਹੈ, ਤਾਂ ਠੀਕ ਹੈ ਜੀ। ਤਾਂ ਇਹ ਆਪਣੀ ਪ੍ਰਯੋਗਿਤਾ, ਠੀਕ ਹੈ ਜੀ, ਵਾਦ ਵਿਵਾਦ, ਜਿਹਦੇ ਵਿੱਚ ਸੁਣਨ ਅਤੇ ਬੋਲਚਾਲ ਕੀ ਹੈ ਕੌਸ਼ਲਾਂ ਦਾ ਅਭਿਆਸ ਇੱਕੋ ਸਮੇਂ ਹੁੰਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਤੇਰ੍ਹਵਾਂ ਕੁਐਸਚਨ ਦੇਖੋ ਜੀ, ਨਾਟਕ ਅਤੇ ਅਭਿਨੈ ਦੁਆਰਾ ਕਿਸ ਭਾਸ਼ਾ ਕੌਸ਼ਲ ਦਾ ਵਿਕਾਸ ਹੁੰਦਾ? ਠੀਕ ਹੈ ਜੀ। ਕਹਿਣ ਦਾ ਮੀਨਿੰਗ ਜਿਹੜੇ ਆਪਣੇ ਨਾਟਕ ਨੇ ਜੀ, ਇੱਕ ਆਪਣੇ ਅਭਿਨੈ ਹੁੰਦੇ, ਠੀਕ ਹੈ, ਜਿਹੜਾ ਆਪਾਂ ਇੱਕ ਸਟੇਜ 'ਤੇ ਕਰਦੇ ਹਾਂ ਅਭਿਨੈ, ਠੀਕ ਹੈ ਜੀ, ਉਹਦੇ ਦੁਆਰਾ ਕਹਿੰਦਾ ਕਿ ਭਾਸ਼ਾ ਕੌਸ਼ਲਾਂ ਦਾ ਕਿਸ ਵੀ ਕਿਹੜੇ ਲੈਂਗੁਏਜ ਕੌਸ਼ਲ ਨੇ, ਆਪਣੇ ਸਕਿੱਲਸ ਨੇ ਜੀ, ਵਿਕਾਸ ਹੁੰਦਾ ਉਹਨਾਂ, ਠੀਕ ਹੈ ਜੀ। ਫਸਟ ਹੈਗਾ ਲਿਖਣਾ, ਸੈਕਿੰਡ ਹੈਗਾ ਪੜ੍ਹਨਾ, ਥਰਡ ਹੈਗਾ ਮੌਖਿਕ ਪ੍ਰਗਟਾਅ ਕੌਸ਼ਲ, ਫੋਰਥ ਹੈਗਾ ਸਾਰੇ ਕੌਸ਼ਲ ਭਾਸ਼ਾ ਕੌਸ਼ਲਾਂ ਦਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ। ਜਿਹੜੇ ਆਪਣੇ ਮੌਖਿਕ ਪ੍ਰਗਟਾਅ ਕੌਸ਼ਲ ਨੇ ਜੀ, ਉਹਨਾਂ ਦਾ ਵਿਕਾਸ ਹੁੰਦਾ ਨਾਟਕ ਅਤੇ ਅਭਿਨੈ ਦੁਆਰਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਥਰਡ ਹੀ। ਚੌਦਵਾਂ ਕੁਐਸਚਨ ਦੇਖੋ ਜੀ, ਲਿਪੀ ਨੂੰ ਦੇਖ ਕੇ ਪੜ੍ਹਨ ਲੈਣਾ ਹੀ ਵਾਚਨ ਨਹੀਂ ਹੈ ਇਸ ਨਾਲ, ਠੀਕ ਹੈ, ਵੀ ਜਿਹੜਾ ਆਪਾਂ ਲਿਪੀ ਨੂੰ ਦੇਖ ਕੇ ਪ ਪੜ੍ਹ ਲੈਣਾ ਹੀ ਵਾਚਨ ਨਹੀਂ ਹੁੰਦਾ ਜੀ। ਇਸ ਨਾਲ ਕੀ ਹੁੰਦਾ ਜੀ? ਫਸਟ ਹੈ ਆਵਾਜ਼ ਵੀ ਉੱਚੀ ਹੋਣੀ ਚਾਹੀਦੀ ਹੈ, ਹੱਥ ਪੈਰ ਦੇ ਹਿੱਲਣੇ ਚਾਹੀਦੇ ਨੇ, ਠੀਕ ਹੈ, ਹੱਥ ਪੈਰ ਵੀ ਹਿੱਲਣੇ ਚਾਹੀਦੇ ਨੇ। ਥਰਡ ਹੈਗਾ ਜੀ ਸੁਰ ਅਤੇ ਤਾਲ ਵੀ ਹੋਣਾ ਚਾਹੀਦਾ ਹੈ। ਫੋਰਥ ਹੈਗਾ ਉਸਦੇ ਭਾਵ ਅਤੇ ਅਰਥ ਵੀ ਸਪਸ਼ਟ ਸਮਝ ਆਉਣੇ ਚਾਹੀਦੇ ਨੇ, ਠੀਕ ਹੈ ਜੀ। ਕੀ ਹੋਣਾ ਚਾਹੀਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਵੀ ਜਿਹੜੇ ਉਹਦੇ ਭਾਵ ਨੇ, ਠੀਕ ਹੈ ਜੀ, ਅਤੇ ਉਹਨਾਂ ਦੇ ਅਰਥ ਨੇ ਉਹ ਵੀ ਕੀ ਹੈ ਸ ਆਪਾਂ ਨੂੰ ਸਪਸ਼ਟ ਜਾਂ ਸਮਝ ਆਉਣ ਵਾਲੇ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਆਪਾਂ ਉਹਨੂੰ ਇੱਕ ਆਦਰਸ਼ ਕੀ ਹੈ ਪੜ੍ਹਨਾ ਕਹਿ ਸਕਦੇ ਹਾਂ, ਠੀਕ ਹੈ, ਜਾਂ ਵਾਚਨ ਕਹਿ ਸਕਦੇ ਹਾਂ, ਠੀਕ ਹੈ ਜੀ। ਵੀ ਇਕੱਲਾ ਪੜ੍ਹ ਲੈਣਾ ਹੀ ਵਾਚਨ ਨਹੀਂ ਹੁੰਦਾ, ਉਹਨਾਂ ਨੂੰ ਕੀ ਹੈ ਕੀ ਹੋਣਾ ਚਾਹੀਦਾ, ਉਹਦੇ ਨਾਲ ਆਪਾਂ ਨੂੰ ਅਰਥ ਨੇ ਅਤੇ ਭਾਵ ਨੇ ਉਹਦੇ ਕਿ ਸਪਸ਼ਟ ਸਮਝ ਆਉਣੇ ਚਾਹੀਦੇ ਨੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਪੰਦਰਵਾਂ ਕੁਐਸਚਨ ਦੇਖੋ ਜੀ, ਸਿੱਖਿਆ ਦੇ ਵਾਚਨ ਕੌਸ਼ਲ ਦਾ ਅਰਥ ਹੈ ਬੱਚੇ ਨੂੰ ਫਸਟ ਹੈ ਜੀ ਪੜ੍ਹਨਾ ਸਿਖਾਇਆ ਜਾਵੇ, ਸੈਕਿੰਡ ਹੈ ਮੌਨ ਪਾਠ ਕਰਨਾ ਸਿਖਾਇਆ ਜਾਵੇ, ਥਰਡ ਹੈ ਜੀ ਲਿਪੀਬੱਧ ਸਮੱਗਰੀ ਨੂੰ ਪੜ੍ਹ ਕੇ ਵਿਚਾਰ ਅਤੇ ਭਾਵ ਗ੍ਰਹਿਣ ਕਰਨਾ ਸਿਖਾਇਆ ਜਾਵੇ, ਫੋਰਥ ਹੈਗਾ ਲਿਪੀ ਦਾ ਗਿਆਨ ਦਿੱਤਾ ਜਾਵੇ, ਠੀਕ ਹੈ ਜੀ। ਵੀ ਜਿਹੜਾ ਆਪਣਾ ਇੱਕ ਸਿੱਖਿਆ ਦੇ ਜਿਹੜਾ ਆਪਣਾ ਵਾਚਨ ਹੈ, ਜਿਹਨੂੰ ਆਪਾਂ ਪੜ੍ਹਨ ਕੌਸ਼ਲ ਵੀ ਕਹਿੰਦੇ ਹਾਂ, ਉਹਦਾ ਕੀ ਅਰਥ ਹੁੰਦਾ ਇੱਕ ਬੱਚੇ ਨੂੰ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਵੀ ਜਿਹੜੇ ਕੀ ਹੈ ਲਿਪੀਬੱਧ ਸਮੱਗਰੀ ਨੂੰ ਪੜ੍ਹ ਕੇ ਵਿਚਾਰ ਤੇ ਭਾਵ ਕੇ ਗ੍ਰਹਿਣ ਕਰਨ ਵਿੱਚ ਸਿਖਾਇਆ ਜਾਵੇ, ਠੀਕ ਹੈ ਜੀ। ਵੀ ਜਿਹੜੇ ਆਪਣੀ ਲਿਪੀਬੱਧ ਹੁੰਦੇ ਨੇ ਜੀ, ਉਹ ਸਮੱਗਰੀ ਹੈ, ਠੀਕ ਹੈ ਜੀ, ਸਾਰੀ ਉਹ ਆਪਾਂ ਨੂੰ ਪੜ੍ਹ ਕੇ, ਠੀਕ ਹੈ ਜੀ, ਜਿਹੜੇ ਉਹਦੇ ਵਿਚਾਰ ਤੇ ਭਾਵ ਨੇ ਉਹ ਕਿ ਗ੍ਰਹਿਣ ਕਰਨੇ ਸਿਖਾਏ ਜਾਣੇ ਚਾਹੀਦੇ ਨੇ ਬੱਚੇ ਨੂੰ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਥਰਡ ਹੀ। ਸੋਲ੍ਹਵਾਂ ਕੁਐਸਚਨ ਦੇਖੋ ਜੀ, ਭਾਸ਼ਾ ਦੀ ਵਾਚਨ ਸਿੱਖਿਆ ਦੇ ਅੰਤਰਗਤ ਸਿਰਫ ਪੁਸਤਕਾਂ ਹੀ ਪੜ੍ਹਨਾ ਨਹੀਂ ਆਉਂਦਾ, ਸਗੋਂ ਕੀ ਆਉਂਦਾ ਜੀ? ਫਸਟ ਹੈਗਾ ਅਰਥਬੋਧ ਵੀ ਆਉਣਾ ਚਾਹੀਦਾ ਹੈ, ਗਿਆਨ ਬੋਧ ਹੋਣਾ ਚਾਹੀਦਾ ਹੈ। ਥਰਡ ਹੈਗਾ ਅਰਥਬੋਧ ਅਤੇ ਗਿਆਨ ਬੋਧ ਦੋਵਾਂ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਅਤੇ ਫੋਰਥ ਹੈਗਾ ਉਪਰੋਕਤ ਸਭ ਕੁਝ ਹੋਣਾ ਚਾਹੀਦਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਵੀ ਕੀ ਹੈ ਜਿਹੜੇ ਅਰਥਬੋਧ ਅਤੇ ਗਿਆਨਬੋਧ ਕੀ ਹੈ ਉਹ ਵੀ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਇੱਕ ਲੈਂਗੁਏਜ ਦੇ ਸਿਰਫ ਆਪਾਂ ਨੂੰ ਕੀ ਹੈ ਪੜ੍ਹਨਾ ਹੀ ਨਹੀਂ ਆਉਂਦਾ ਹੈਗਾ, ਸਗੋਂ ਉਹਦੇ ਵਿੱਚ ਕੀ ਆਉਂਦਾ ਹੈਗਾ, ਜਿਹੜਾ ਉਹਦਾ ਅਰਥਬੋਧ ਅਤੇ ਗਿਆਨਬੋਧ ਦੋਵੇਂ ਹੋਣੇ ਚਾਹੀਦੇ ਨੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। ਅੱਗੇ ਅੱਜ ਸਤਾਰਵਾਂ ਕੁਐਸਚਨ, ਕਹਿੰਦਾ ਵਾਚਨ ਮੁਦਰਾ ਦਾ ਭਾਵ ਹੈ ਪੜ੍ਹਨ ਸਮੇਂ ਹਿੱਲਣਾ, ਸੈਕਿੰਡ ਹੈਗਾ ਜੀ ਸਾਵਧਾਨ ਹੋ ਕੇ ਬੈਠਣਾ, ਅਤੇ ਥਰਡ ਹੈਗਾ ਲੇਟ ਕੇ ਪੜ੍ਹਨਾ, ਅਤੇ ਫੋਰਥ ਹੈਗਾ ਜੀ ਪੜ੍ਹਦੇ ਪੜ੍ਹਦੇ ਨੇਤਰ ਅਤੇ ਹੋਰ ਅੰਗਾਂ ਦਾ ਸਹੀ ਸੰਚਾਲਨ ਕਰਨਾ, ਠੀਕ ਹੈ ਜੀ। ਕੀ ਹੋਣਾ ਚਾਹੀਦਾ ਜਿਹੜਾ ਆਪਣਾ ਵਾਚਨ ਮੁਦਰਾ ਦਾ ਅਰਥ ਹੈ ਜਾਂ ਭਾਵ ਕੀ ਹੁੰਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੜ੍ਹਦੇ ਪੜ੍ਹਦੇ ਨੇਤਰ ਅਤੇ ਹੋਰ ਅੰਗਾਂ ਦਾ ਵੀ ਸੰਚਾਲਨ ਕਰਨਾ, ਠੀਕ ਹੈ ਜੀ। ਵੀ ਜਿਹੜੇ ਆਪਣੇ ਪੜ੍ਹਨ ਕੌਸ਼ਲ ਹੁੰਦੇ ਨੇ ਜਾਂ ਉਹ ਮਨ ਮੁਦਰਾ ਹੁੰਦੀ ਹੈ ਜੀ, ਉਹਦਾ ਕੀ ਮੀਨਿੰਗ ਹੁੰਦਾ ਜੀ? ਉਹਦਾ ਮੀਨਿੰਗ ਹੁੰਦਾ ਵੀ ਜਿਹੜੇ ਆਪਣੇ ਕੌਸ਼ਲ ਨੇ, ਠੀਕ ਹੈ ਜੀ, ਵੀ ਜਿਹੜੇ ਆਪਣੇ ਪੜ੍ਹਦੇ ਪੜ੍ਹਦੇ ਨੇਤਰ ਅਤੇ ਹੋਰ ਅੰਗ ਨੇ ਉਹਨਾਂ ਦਾ ਸੰਚਾਲਨ ਵੀ ਸਹੀ ਢੰਗ ਨਾਲ ਹੋਣਾ ਚਾਹੀਦਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਅਠਾਰਵਾਂ ਕੁਐਸਚਨ ਦੇਖੋ ਜੀ, ਕਹਿੰਦੇ ਜਿਸ ਵਿਅਕਤੀ ਨੂੰ ਲਿਪੀਬੱਧ ਪੜ੍ਹਨਾ ਕਰਨਾ ਨਹੀਂ ਆਉਂਦਾ ਉਸਨੂੰ ਆਖਦੇ ਹਨ ਬੁੱਧੀਮਾਨ, ਅਨਪੜ੍ਹ, ਪ੍ਰਗਤੀਸ਼ੀਲ ਜਾਂ ਬਹਾਦਰ, ਠੀਕ ਹੈ ਜੀ। ਵੀ ਉਹ ਵਿਅਕਤੀ ਜਿਹਨੂੰ ਕਿ ਪੜ੍ਹਨਾ ਵੀ ਮਤਲਬ ਨਹੀਂ ਆਉਂਦਾ ਹੈਗਾ, ਠੀਕ ਹੈ ਜੀ, ਜਾਂ ਵਾਚਨ ਕਰਨਾ ਉਹਨੂੰ ਆਪਾਂ ਕੀ ਕਹਿੰਦੇ ਹਾਂ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਨਪੜ੍ਹ, ਠੀਕ ਹੈ ਜੀ। ਸੈਕਿੰਡ ਆਨਸਰ ਆ ਜਾਊਗਾ ਵੀ ਦੇਖੋ ਜਿਹਨੂੰ ਆਪਾਂ ਲਿਪੀਬੱਧ ਪੜ੍ਹਨਾ ਹੀ ਨਹੀਂ ਆਉਂਦਾ, ਠੀਕ ਹੈ, ਲਿਪੀਬੱਧ, ਤਾਂ ਉਹਨੂੰ ਆਪਾਂ ਕੀ ਕਵਾਂਗੇ? ਉਹਨੂੰ ਆਪਾਂ ਅਨਪੜ੍ਹ ਕਵਾਂਗੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ। ਉੱਨੀਵਾਂ ਕੁਐਸਚਨ ਦੇਖੋ ਜੀ, ਮੌਨ ਵਾਚਨ ਤੋਂ ਭਾਵ ਹੈ ਚੁੱਪ ਰਹਿ ਕੇ ਪੜ੍ਹਨਾ, ਬੰਦ ਕਮਰੇ ਵਿੱਚ ਪੜ੍ਹਨਾ, ਇਕੱਠੇ ਬੈਠ ਕੇ ਪੜ੍ਹਨਾ, ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਅਰਥ ਗ੍ਰਹਿਣ ਕਰਨ ਦੀ ਕਿਰਿਆ, ਠੀਕ ਹੈ ਜੀ। ਮੌਨ ਵਾਚਨ ਕੀ ਹੁੰਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਅਰਥ ਗ੍ਰਹਿਣ ਦੀ ਕਰਨ ਕਰਨ ਦੀ ਕਿਰਿਆ ਨੂੰ ਆਪਾਂ ਕੀ ਕਹਿੰਦੇ ਹਾਂ? ਮੌਨ ਵਾਚਨ, ਠੀਕ ਹੈ ਜੀ। ਜਦੋਂ ਆਪਾਂ ਸਾਇਲੈਂਟ ਮੂਡ ਵਿੱਚ ਆਪਣੇ ਮਨ ਹੀ ਮਨ 'ਚ ਪੜ੍ਹ ਰਹੇ ਹੁੰਦੇ ਹਾਂ, ਠੀਕ ਹੈ ਜੀ, ਬਿਨਾਂ ਆਵਾਜ਼ ਕੀਤੇ ਅਤੇ ਅਰਥ ਕੀ ਗ੍ਰਹਿਣ ਕਰ ਰਹੇ ਹੁੰਦੇ ਹਾਂ, ਠੀਕ ਹੈ ਜੀ, ਉਹਨੂੰ ਆਪਾਂ ਕਹਿੰਦੇ ਹਾਂ ਮੌਨ ਵਾਚਨ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਵੀਹਵਾਂ ਕੁਐਸਚਨ ਦੇਖੋ ਜੀ, ਬੱਚਾ ਭਾਸ਼ਾ ਦਾ ਵਾਚਨ ਸਿੱਖਣ ਸਮੇਂ ਸਭ ਤੋਂ ਪਹਿਲਾਂ ਸਿੱਖਦਾ ਹੈ ਮੌਨ ਪਠਨ, ਵਿਅਕਤੀਗਤ ਪਠਨ, ਉੱਚੀ ਪਠਨ ਜਾਂ ਸਮੂਹਿਕ ਪਠਨ, ਠੀਕ ਹੈ ਜੀ। ਜਦੋਂ ਇੱਕ ਬੱਚਾ ਕਹਿੰਦੇ ਵੀ ਜਿਹੜਾ ਉਹ ਮਤਲਬ ਵਾਚਨ ਸਿੱਖਦਾ, ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਹੁੰਦਾ ਉਹਨੂੰ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਉੱਚੀ ਪਠਨ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਕਿ ਛੋਟਾ ਬੱਚਾ ਹੁੰਦਾ, ਉਹਨੂੰ ਕੀ ਹੁੰਦਾ ਹੈਗਾ ਜੀ, ਸਭ ਤੋਂ ਪਹਿਲਾਂ ਵੀ ਮੈਂ ਉੱਚੀ ਉੱਚੀ ਬੋਲ ਕੇ ਪੜ੍ਹਾਂ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਜਿਹੜਾ ਉਹ ਸਿੱਖਣ ਹੁੰਦਾ, ਸਭ ਤੋਂ ਪਹਿਲਾਂ ਉੱਚੀ ਪ ਪਠਨ ਹੁੰਦਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਥਰਡ ਹੀ। ਇੱਕੀਵਾਂ ਕੁਐਸਚਨ ਦੇਖੋ ਜੀ, ਬੱਚਿਆਂ ਨੂੰ ਵਾਚਨ ਸਿਖਾਉਣ ਲਈ ਕਿਹੜੀ ਵਿਧੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ? ਠੀਕ ਹੈ ਜੀ। ਫਸਟ ਹੈਗਾ ਜੀ ਅੱਖਰਬੋਧ ਵਿਧੀ, ਸੈਕਿੰਡ ਹੈਗਾ ਦੇਖ ਕੇ ਕਰੋ ਵਿਧੀ, ਠੀਕ ਹੈ ਜੀ। ਥਰਡ ਹੈਗਾ ਸ਼ਬਦ ਵਿਧੀ, ਫੋਰਥ ਹੈਗਾ ਵਾਕ ਵਿਧੀ, ਠੀਕ ਹੈ ਜੀ। ਵੀ ਜਿਹੜਾ ਆਪਾਂ ਬੱਚਿਆਂ ਨੂੰ ਜੀ ਵਾਚਨ ਸਿਖਾਉਂਦੇ ਹਾਂ, ਸਭ ਤੋਂ ਪੁਰਾਣੇ ਸਮੇਂ ਤੋਂ ਕਿਹੜੀ ਵਿਧੀ ਚੱਲੀ ਆ ਰਹੀ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਅੱਖਰਬੋਧ ਵਿਧੀ, ਠੀਕ ਹੈ ਜੀ। ਇਹ ਵਿਧੀ ਹੈ ਜਿਹੜੀ ਸਭ ਤੋਂ ਪਹਿਲਾਂ ਚੱਲੀ ਆ ਰਹੀ ਹੈ ਜੀ ਵਾਚਨ ਸਿਖਾਉਣ ਲਈ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ ਜੀ। ਬਾਈਵਾਂ ਕੁਐਸਚਨ ਦੇਖੋ ਜੀ, ਭਾਸ਼ਾ ਦੇ ਦੋ ਮੁੱਖ ਰੂਪ ਹਨ, ਸੁਣਨਾ ਤੇ ਲਿਖਣਾ, ਸੁਣਨਾ ਤੇ ਪੜ੍ਹਨਾ, ਲਿਖਣਾ ਤੇ ਮੌਖਿਕ, ਮੌਖਿਕ ਤੇ ਸੁਣਨਾ, ਠੀਕ ਹੈ ਜੀ। ਕੀ ਆ ਜਾਊਗਾ, ਕਿਹੜੇ ਨੇ ਜੀ ਭਾਸ਼ਾ ਦੇ ਜੋ ਦੋ ਮੁੱਖ ਪਹਿਲੂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਲਿਖਿਤ ਤੇ ਮੌਖਿਕ, ਠੀਕ ਹੈ ਜੀ। ਇੱਕ ਤਾਂ ਦੇਖੋ ਆਪਣੀ ਭਾਸ਼ਾ ਰਿਟਨ ਹੁੰਦੀ ਹੈ, ਇੱਕ ਆਪਣੀ ਔਰਲ ਜਿਹਨੂੰ ਆਪਾਂ ਮੌਖਿਕ ਕਹਿੰਦੇ, ਠੀਕ ਹੈ ਜੀ, ਉਹ ਹੁੰਦੀ ਹੈ। ਤਾਂ ਭਾਸ਼ਾ ਦੋ ਪਹਿਲੂ ਕਿਹੜੇ ਨੇ ਜੀ? ਇੱਕ ਲਿਖਿਤ, ਇੱਕ ਮੌਖਿਕ, ਠੀਕ ਹੈ ਜੀ। ਥਰਡ ਆਨਸਰ ਆ ਜਾਊਗਾ ਜੀ। ਤੇਈਵੇਂ ਕੁਐਸਚਨ 'ਤੇ ਆ ਜਾਓ ਜੀ। ਭਾਸ਼ਾ ਵਿੱਚ ਲਿਖਤ ਸਿੱਖਿਆ ਦਾ ਅਰਥ ਹੈ ਭਾਸ਼ਾ ਨੂੰ ਲਿਪੀਬੱਧ ਕਰਨਾ, ਆਪਣੇ ਵਿਚਾਰਾਂ ਨੂੰ ਲਿਖਤ ਭਾਸ਼ਾ ਦੇ ਮਾਧਿਅਮ ਦੁਆਰਾ ਪ੍ਰਗਟ ਕਰਨਾ, ਠੀਕ ਹੈ ਜੀ। ਥਰਡ ਹੈਗਾ ਪੜ੍ਹ ਕੇ ਪੂਰੀ ਸਮਝਦਾਰੀ ਨਾਲ ਆਪਣੇ ਭਾਵ ਤੇ ਵਿਚਾਰ ਲਿਪੀਬੱਧ ਲਿਖਣੇ। ਫੋਰਥ ਹੈਗਾ ਜੀ ਪੜ੍ਹਨ ਤੇ ਸਮਝਣ ਪਿੱਛੋਂ ਆਪਣੇ ਭਾਵ, ਵਿਚਾਰ ਤੇ ਅਨੁਭਵਾਂ ਨੂੰ ਲਿਖਤ ਭਾਸ਼ਾ ਦੇ ਮਾਧਿਅਮ ਦੁਆਰਾ ਪ੍ਰਗਟ ਕਰਨਾ, ਠੀਕ ਹੈ ਜੀ। ਵੀ ਲਿਖਤ ਭਾਸ਼ਾ ਦਾ ਕੀ ਮੀਨਿੰਗ ਹੁੰਦਾ ਜੀ ਇੱਕ ਲੈਂਗੁਏਜ ਵਿੱਚ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ। ਵੀ ਕੀ ਹੈਗਾ, ਆਪਾਂ ਪੜ੍ਹਨ ਤੇ ਸਮਝਣ ਪਿੱਛੋਂ ਜਿਹੜੇ ਆਪਣੇ ਇਮੋਸ਼ਨ ਜਾਂ ਭਾਵ ਹੁੰਦੇ ਨੇ ਤੇ ਆਪਣੇ ਥੋਟ ਹੁੰਦੇ ਨੇਗੇ ਤੇ ਆਪਣੇ ਜੋ ਐਕਸਪੀਰੀਅੰਸ ਹੁੰਦੇ ਨੇ, ਉਹਨਾਂ ਨੂੰ ਕੀ ਹੈ ਭਾਸ਼ਾ ਦੇ ਲਿਖਤ ਮਾਧਿਅਮ ਰਾਹੀਂ ਕੀ ਹੈ ਪ੍ਰਗਟ ਕਰਨੇ ਨੂੰ ਆਪਾਂ ਕੀ ਕਹਿੰਦੇ ਹਾਂ? ਲਿਖਤ ਸਿੱਖਿਆ ਕਹਿੰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ। ਜੇ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚੌਵੀਵਾਂ ਕੁਐਸਚਨ ਦੇਖੋ ਜੀ, ਲਿਖਣਾ ਸਿਖਾਉਣ ਲਈ ਕਿਹੜੀ ਪ੍ਰਾਚੀਨ ਵਿਧੀ ਸਾਡੇ ਸਕੂਲਾਂ ਵਿੱਚ ਵਰਤੀ ਜਾਂਦੀ ਹੈ? ਫਸਟ ਹੈ ਚਿੱਤਰ ਵਿਧੀ, ਸੈਕਿੰਡ ਹੈ ਪੂਰਨੇ ਪਾਉਣੇ, ਠੀਕ ਹੈ ਜੀ। ਥਰਡ ਹੈਗੇ ਸੰਸਲੇਸ਼ਣ ਵਿਧੀ, ਫੋਰਥ ਹੈਗੇ ਇਹਨਾਂ ਵਿੱਚੋਂ ਕੋਈ ਨਹੀਂ, ਠੀਕ ਹੈ ਜੀ। ਵੀ ਕਿਹੜੀ ਉਹ ਵਿਧੀ ਹੈ ਜਿਹੜੀ ਆਪਣੀ ਪੁਰਾਣੇ ਸਮੇਂ ਤੋਂ ਕੀ ਹੈ ਪ੍ਰਚਲਿਤ ਹੈ ਸਕੂਲਾਂ ਵਿੱਚ ਜਾਂ ਵਰਤੀ ਜਾਂਦੀ ਹੈ, ਠੀਕ ਹੈ ਜੀ। ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ, ਪੂਰਨੇ ਪਾਉਣੇ। ਉਹਦਾ ਮੀਨਿੰਗ ਕੀ ਹੁੰਦਾ ਜੀ ਪੂਰਨੇ ਪਾਉਣੇ? ਮਤਲਬ ਆਪਾਂ ਇੱਕ ਇੱਕ ਸ਼ਬਦ ਛੱਡ ਦਿੰਦੇ ਹਾਂ, ਠੀਕ ਹੈ ਜੀ। ਬੱਚਿਆਂ ਨੂੰ ਕਹਿ ਦਿੰਦੇ ਪੂਰੇ ਕਰੋ, ਠੀਕ ਹੈ ਜੀ। ਜਦੋਂ ਆਪਾਂ ਮਤਲਬ ਜਿਵੇਂ ਫਿਲਿੰਗ ਇਨ ਦਾ ਬਲੈਂਕਸ ਨਹੀਂ ਹੁੰਦੀਆਂ ਜੀ, ਉਵੇਂ ਆਪਾਂ ਇੱਕ ਇੱਕ ਸ਼ਬਦ ਪਾ ਕੇ ਛੱਡ ਦਿੰਦੇ ਹਾਂ, ਤਾਂ ਆਪਾਂ ਨੂੰ ਪੂਰੇ ਪਾਉਣੇ ਜਾਂ ਪੂਰੇ ਕਰਨਾ ਕਹਿੰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਸੈਕਿੰਡ। ਆ ਵਿਧੀ ਸਭ ਤੋਂ ਪੁਰਾਣੀ ਹੈ ਜੀ ਜਿਹੜੀ ਪ੍ਰਚਲਿਤ ਹੈ। ਪੱਚੀਵਾਂ ਕੁਐਸਚਨ ਦੇਖੋ ਜੀ, ਬੱਚਿਆਂ ਨੂੰ ਵਿਧੀਵਤ ਢੰਗ ਨਾਲ ਲਿਖਣਾ ਸਿਖਾਉਣ ਲਈ ਕੁਝ ਫਸਟ ਹੈਗੇ ਜੀ, ਵਿਸ਼ੇਸ਼ ਯਤਨ ਕਰਨੇ ਪੈਂਦੇ ਹਨ, ਵਸਤਾਂ ਦੀ ਸਹਾਇਤਾ ਲੈਣੀ ਪੈਂਦੀ ਹੈ। ਥਰਡ ਹੈਗਾ, ਵਿਸ਼ੇਸ਼ ਅਵਸਥਾ ਵਿੱਚੋਂ ਲੰਘਣਾ ਪੈਂਦਾ। ਫੋਰਥ ਹੈਗਾ, ਵਿਸ਼ੇਸ਼ ਸਾਧਨ ਵਰਤਣੇ ਪੈਂਦੇ ਹਨ। ਠੀਕ ਹੈ ਜੀ, ਵੀ ਆਪਾਂ ਇੱਕ ਬੱਚਿਆਂ ਨੂੰ ਕੀ ਹੈ ਵਿਧੀਵੱਧ, ਠੀਕ ਹੈ ਜੀ, ਜਾਂ ਸਿਸਟਮੈਟਿਕ ਢੰਗ ਨਾਲ ਕੀ ਹੈਗਾ ਲਿਖਣਾ ਸਿਖਾਉਣਾ, ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਤਾਂ ਇਹਦਾ ਆਨਸਰ ਆ ਜਾਊਗਾ ਥਰਡ, ਵਿਸ਼ੇਸ਼ ਅਵਸਥਾ ਵਿੱਚੋਂ ਲੰਘਣਾ ਪੈਂਦਾ। ਠੀਕ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਿਸ਼ੇਸ਼ ਅਵਸਥਾਵਾਂ ਕੀ ਹੁੰਦੀਆਂ ਨੇ ਜੀ। ਜਦੋਂ ਕਿ ਇਹ ਬੱਚਾ ਲਿਖਣਾ ਸ਼ੁਰੂ ਕਰਦਾ, ਠੀਕ ਹੈ ਜੀ, ਕਿਸੇ ਵੀ ਲੈਂਗੁਏਜ ਨੂੰ, ਉਹ ਪਹਿਲਾਂ ਕਿ ਗਲਤੀਆਂ ਤੋਂ ਸਟਾਰਟ ਕਰੂਗਾ। ਠੀਕ ਹੈ ਜੀ, ਪਹਿਲਾਂ ਗਲਤ ਪਾਊਗਾ, then ਕੀ ਹੈ ਹੌਲੀ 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 ਉਹਦੀ ਰਾਈਟਿੰਗ 'ਚ ਕੀ ਹੈ ਉਹ ਅਵਸਥਾਵਾਂ ਲੰਘ ਲੰਘਦੀਆਂ ਨੇ ਉਹਦੇ ਨਾਲ। ਠੀਕ ਹੈ ਜੀ, ਤਾਂ ਕਿ ਨਾ ਹੌਲੀ ਹੌਲੀ ਕੀ ਆ ਉਹ ਅਕਸ਼ਰ ਨੂੰ ਸਹੀ ਪਾਉਣਾ ਸਿੱਖ ਜਾਂਦਾ। ਤਾਂ ਉਹ ਕੀ ਹੁੰਦੀਆਂ ਨੇ? ਉਹ ਹੁੰਦੀਆਂ ਨੇ ਸਾਰੀਆਂ ਉਹਦੀ ਅਵਸਥਾਵਾਂ ਜਿਹਦੇ ਵਿੱਚੋਂ ਲੰਘ ਕੇ ਬੱਚਾ ਕੀ ਹੈ ਲਿਖਣਾ ਵਧੀਆ ਤਰੀਕੇ ਨਾਲ ਸਿੱਖਦਾ। ਠੀਕ ਹੈ, ਤਾਂ ਆਨਸਰ ਆ ਜਾਊਗਾ ਜੀ ਥਰਡ। ਛੱਬੀਵਾਂ ਕੁਐਸਚਨ ਦੇਖੋ ਜੀ, ਕਹਿੰਦਾ ਲਿਖਣਾ ਸਿੱਖਣ ਦੀ ਪਹਿਲੀ ਅਵਸਥਾ, ਜਿਸ ਨੂੰ ਲਿਖਣ ਦੀ ਤਿਆਰੀ ਕਿਹਾ ਜਾਂਦਾ ਹੈ, ਵਿੱਚ ਬੱਚੇ ਨੂੰ ਫਸਟ ਹੈ ਜੀ ਸਰੀਰਕ ਅਤੇ ਮਾਨਸਿਕ ਤੌਰ 'ਤੇ ਲਿਖਣ ਲਈ ਤਿਆਰ ਕੀਤਾ ਜਾਂਦਾ ਹੈ। ਸੈਕਿੰਡ ਹੈ ਲਿਖਣ ਲਈ ਸਾਧਨ ਦਿੱਤੇ ਜਾਂਦੇ ਹਨ। ਥਰਡ ਹੈ ਮਨ ਲਗਾ ਕੇ ਕੰਮ ਕਰਨਾ ਸਿਖਾਇਆ ਜਾਂਦਾ, ਜਾਂ ਉਪਰੋਕਤ ਸਾਰੇ। ਠੀਕ ਹੈ ਜੀ, ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਵੀ ਉਹਨੂੰ ਆਪਾਂ ਫਿਜ਼ੀਕਲ ਅਤੇ ਮੈਂਟਲੀ ਤੌਰ 'ਤੇ ਲਿਖਣ ਲਈ ਤਿਆਰ ਕਰਦੇ ਹਾਂ। ਠੀਕ ਹੈ ਜੀ, ਜਦੋਂ ਆਪਾਂ ਲਿਖਣ ਦੀ ਤਿਆਰੀ, ਠੀਕ ਹੈ, ਫਸਟ ਆਪਣੀ ਸਟੇਜ ਜਾਂ ਪੜਾਅ ਹੁੰਦਾ, ਤਾਂ ਉਹਦੇ ਵਿੱਚ ਕੀ ਹੁੰਦਾ, ਜਿਹੜਾ ਉਹਦਾ ਮੈਂਟਲੀ ਅਤੇ ਜਿਹੜਾ ਫਿਜ਼ੀਕਲੀ ਹੈ, ਠੀਕ ਹੈ ਜੀ, ਉਹਨੂੰ ਆਪਾਂ ਕੀ ਹੈ ਲਿਖਣ ਲਈ ਤਿਆਰ ਕਰਦੇ ਹੁੰਦੇ ਹਾਂ। ਠੀਕ ਹੈ, ਤਾਂ ਆਨਸਰ ਆ ਜਾਊਗਾ ਫਸਟ ਜੀ। ਸਤਾਈਵਾਂ ਕੁਐਸਚਨ ਦੇਖੋ ਜੀ, ਲਿਖਣਾ ਸਿਖਾਉਣ ਲਈ ਸ਼ਬਦ ਰਚਨਾ ਅਤੇ ਵਾਕ ਰਚਨਾ ਦਾ ਕਾਰਨ ਕਿਹੜੀ ਅਵਸਥਾ ਵਿੱਚੋਂ ਸਿਖਾਇਆ ਜਾਂਦਾ ਹੈ? ਪਹਿਲੀ, ਦੂਜੀ, ਤੀਜੀ ਜਾਂ ਚੌਥੀ? ਠੀਕ ਹੈ ਜੀ, ਕਿਹੜੀ ਅਵਸਥਾ 'ਚ ਸਿਖਾਇਆ ਜਾਂਦਾ ਜੀ ਸ਼ਬਦ ਰਚਨਾ ਅਤੇ ਵਾਕ ਰਚਨਾ ਦਾ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਤੀਸਰੀ। ਠੀਕ ਹੈ ਜੀ, ਤੀਸਰੀ ਆਪਣੀ ਆਪਣੀ ਅਵਸਥਾ ਹੁੰਦੀ ਹੈ ਜਿਹਦੇ ਵਿੱਚ ਆਪਾਂ ਕੀ ਹੈ ਸ਼ਬਦ ਰਚਨਾ ਅਤੇ ਵਾਕ ਰਚਨਾ ਦਾ ਕੀ ਹੈ ਕਾਰਨ ਅਵਸਥਾ ਵਿੱਚ ਕੀ ਹੈ ਸਿਖਾਇਆ ਜਾਂਦਾ। ਠੀਕ ਹੈ, ਤਾਂ ਆਨਸਰ ਆ ਜਾਊਗਾ ਥਰਡ ਹੀ। ਅਠਾਈਵਾਂ ਕੁਐਸਚਨ ਦੇਖੋ ਜੀ, ਲਿਖਣਾ ਸਿਖਾਉਣ ਦੀ ਚੌਥੀ ਅਵਸਥਾ ਵਿੱਚ ਬੱਚੇ ਨੂੰ ਲਿਖਣਾ ਅਤੇ ਪੜ੍ਹਨਾ ਸਿਖਾਇਆ ਜਾਂਦਾ ਹੈ। ਲਿਖਣ ਕੌਸ਼ਲਾਂ ਦੀਆਂ ਉਹਨਾਂ ਸਾਰੀਆਂ ਅਵਸਥਾਵਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਜੋ ਲਿਖਣ ਕੌਸ਼ਲ ਨੂੰ ਕੀ ਹੈ ਆਦਰਸ਼ਿਕ ਬਣਾਉਂਦੀਆਂ ਹਨ। ਥਰਡ ਹੈਗਾ ਜੀ, ਲਿਪੀ ਦੇ ਅੱਖਰਾਂ ਦੀ ਪਹਿਚਾਣ ਤੋਂ ਲੈ ਕੇ ਮੁੰਦਰਾ ਲਿਖਣ ਤੱਕ ਸਾਰੀਆਂ ਅਵਸਥਾ ਤੋਂ ਜਾਣੂ ਕਰਵਾਇਆ ਜਾਂਦਾ। ਠੀਕ ਹੈ ਜੀ, ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵੀ ਜਿਹੜੇ ਲਿਖਣ ਕੌਸ਼ਲ ਦੀਆਂ ਉਹਨਾਂ ਸਾਰੀਆਂ ਅਵਸਥਾ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਜੋ ਲਿਖਣ ਕੌਸ਼ਲ ਨੂੰ ਕੀ ਆਦਰਸ਼ਕ ਬਣਾਉਂਦੀਆਂ। ਠੀਕ ਹੈ ਜੀ, ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਉਨੱਤੀਵਾਂ ਕੁਐਸਚਨ ਦੇਖੋ ਜੀ, ਲਿਖਣਾ ਸਿਖਾਉਣ ਦੀ ਅੱਖਰ ਜੁੱਟ ਵਿਧੀ ਕੀ ਹੈ? ਫਸਟ, ਇਸ ਵਿੱਚ ਪਹਿਲਾਂ ਪੈਂਤੀ ਦੇ ਅੱਖਰ ਲਿਖਵਾਏ ਜਾਂਦੇ ਨੇ, ਫਿਰ ਲਿਖਣਾ। ਸੈਕਿੰਡ ਹੈਗਾ, ਇੱਥੇ ਵਰਣਮਾਲਾ ਦੇ ਅੱਖਰਾਂ ਦੀ ਬਣਤਰ ਨੂੰ ਮੁੱਖ ਰੱਖਦਿਆਂ ਉਹਨਾਂ ਦੇ ਜੁੱਟ ਬਣਾ ਕੇ ਲਿਖਣਾ ਸਿਖਾਇਆ ਜਾਂਦਾ ਹੈ। ਥਰਡ ਹੈ, ਚਿੱਤਰਾਂ ਦੇ ਜੁੱਟ ਦਿਖਾ ਕੇ ਉਹਨਾਂ ਦੇ ਨਾਮ ਲਿਖਣ ਲਈ ਕਿਹਾ ਜਾਂਦਾ ਹੈ। ਜਾਂ ਫੋਰਥ ਹੈਗਾ ਜੀ, ਪੂਰਨਿਆਂ ਉੱਤੇ ਲਿਖਣਾ। ਠੀਕ ਹੈ ਜੀ, ਜਦੋਂ ਕਹਿੰਦਾ ਆਪਾਂ ਲਿਖਣਾ ਸਿੱਖਣ ਦੀ ਅੱਖਰ ਜੁੱਟ ਵਿਧੀ ਕੀ ਹੈ ਜੀ? ਠੀਕ ਹੈ ਜੀ, ਕੀ ਇਹ ਮਤਲਬ ਹੁੰਦਾ ਜੀ? ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ, ਸੈਕਿੰਡ ਆਨਸਰ ਆ ਜਾਊਗਾ ਵੀ ਇੱਥੇ ਆਪਾਂ ਪਹਿਲਾਂ ਵਰਣਮਾਲਾ ਜਿਹੜਾ ਅੱਖਰਾਂ ਦੀ ਬਣਤਰ ਨੂੰ ਕੀ ਮੁੱਖ ਰੱਖਦੇ ਹਾਂ, ਉਹਨਾਂ ਦੇ ਕੀ ਹੈ ਜੁੱਟ ਬਣਾ ਕੇ ਲਿਖਣਾ ਸਿਖਾਇਆ ਜਾਂਦਾ, ਠੀਕ ਹੈ ਜੀ। ਇਹਨੂੰ ਆਪਾਂ ਅੱਖਰ ਜੁੱਟ ਵਿਧੀ ਕਹਿੰਦੇ ਹਾਂ, ਠੀਕ ਹੈ ਜੀ। ਯਾਦ ਰੱਖਣਾ, ਇੰਪੋਰਟੈਂਟ ਕੁਐਸਚਨ ਹੈ ਜੀ ਵੀ ਅੱਖਰ ਜੁੱਟ ਵਿਧੀ ਕੀ ਹੁੰਦੀ ਹੈ, ਠੀਕ ਹੈ। ਡਾਇਰੈਕਟ ਕੁਐਸਚਨ ਪੁੱਛ ਸਕਦੇ ਨੇ, ਠੀਕ ਹੈ। ਲਾਸਟ ਕੁਐਸਚਨ ਦੇਖੋ ਜੀ ਅੱਜ ਦਾ। ਲਿਖਣ ਕਲਾ ਵਿੱਚ ਪ੍ਰਵੀਨਤਾ ਲਿਆਉਣ ਲਈ ਕਿਸ ਵਿਧੀ ਦੀ ਵਰ ਵਧੇਰੇ ਵਰਤੋਂ ਕੀਤੀ ਜਾਂਦੀ ਹੈ? ਠੀਕ ਹੈ ਜੀ, ਵੀ ਜਦੋਂ ਕੀ ਆਪਾਂ ਨੇ ਕੀ ਹੈ ਨਿਪੁੰਨਤਾ ਜਾਂ ਪ੍ਰਵੀਨਤਾ ਲਿਆਉਣੀ ਹੈ ਜੀ, ਠੀਕ ਹੈ ਜੀ, ਲਿਖਣ ਸਿਖਾਉਣ ਵਿੱਚ, ਲਿਖਣ ਕਲਾ ਵਿੱਚ, ਠੀਕ ਹੈ ਜੀ, ਉਹਦੇ ਲਈ ਆਪਾਂ ਕਿਹੜੀ ਵਿਧੀ ਵਰਤ ਸਕਦੇ ਹਾਂ? ਫਸਟ ਹੈਗਾ ਬੋਲ ਲਿਖਤ, ਸੈਕਿੰਡ ਹੈਗਾ ਵਾਕ ਵਿਧੀ, ਥਰਡ ਹੈਗਾ ਸ਼ਬਦ ਵਿਧੀ, ਫੋਰਥ ਹੈਗਾ ਵਰਣਮਾਲਾ ਵਿਧੀ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ, ਬੋਲ ਲਿਖਤ ਵਿਧੀ। ਜਦੋਂ ਆਪਾਂ ਬੋਲ ਬੋਲ ਕੇ ਬੱਚਿਆਂ ਤੋਂ ਲਿਖਵਾਵਾਂਗੇ, ਠੀਕ ਹੈ ਜੀ, ਕੋਈ ਵੀ ਵਾਕ ਹੋਵੇ ਜਾਂ ਸੈਂਟੈਂਸ ਹੋਵੇ ਜਾਂ ਕੋਈ ਪੈਰਾ ਹੋਵੇ, ਉਹਦੇ ਨਾਲ ਕੀ ਹੋਊਗਾ ਜੀ? ਉਹਨਾਂ ਦਾ ਜਿਹੜਾ ਲਿਖਣ ਕਲਾ ਹੈ, ਠੀਕ ਹੈ, ਉਹਦੇ ਵਿੱਚ ਪ੍ਰਵੀਨਤਾ ਆਉਂਦੀ ਹੈ, ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਮਿਸਟੇਕਸ ਦੇ ਪਤਾ ਲੱਗਦੇ ਨੇ ਟਾਈਮ 'ਤੇ ਵੀ ਆਪਾਂ ਕੀ ਸ਼ਬਦ ਆਪਾਂ ਨੂੰ ਪਾਉਣਾ ਨਹੀਂ ਆਉਂਦਾ, ਕੀ ਆਪਣੀ ਗਲਤੀ ਹੈ, ਠੀਕ ਹੈ ਜੀ। ਤਾਂ ਸਭ ਤੋਂ ਬੈਸਟ ਮੈਥਡ ਕੀ ਹੈਗਾ? ਬੋਲ ਲਿਖਤ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫਸਟ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਤੁਹਾਡੀ ਜੋ ਵੀ ਕੁਆਇਰੀ ਹੋਵੇ ਉਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਤੇ ਇੱਕ ਗੱਲ ਜੀ, ਡਿਸਕ੍ਰਿਪਸ਼ਨ 'ਚ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਉੱਥੇ ਆਪਾਂ ਸਾਰਾ ਮਟੀਰੀਅਲ ਸੈਂਡ ਕਰਦੇ ਹਾਂ, ਠੀਕ ਹੈ ਜੀ। ਤੁਹਾਡਾ ਸਾਰਿਆਂ ਦੇ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।